ਸਤਿ ਸ਼੍ਰੀ ਅਕਾਲ ਦੋਸਤੋ ਹਾਰਡ ਪੀਟਾਂ ਦੀ ਮਦਦ ਕਰਨ ਦੇ ਵਾਸਤੇ ਹੁਣ ਪੰਜਾਬੀ ਐਕਟਰ ਗੁੱਗੂ ਗਿਲ ਵੀ ਹੁਣ ਸਾਹਮਣੇ ਆਏ ਨੇ ਗੁੱਗੂ ਗਿਲ ਨੇ ਦੱਸਿਆ ਕਿ ਮੈਂ ਕਿਸ ਤਰ੍ਹਾਂ ਲੋਕਾਂ ਦੀ ਮਦਦ ਕਰ ਰਿਹਾ ਆਂ ਤੇ ਕਰਾਂਗਾ ਇਹ ਹੁਣ ਤੁਸੀਂ ਗੁੱਗੂ ਗਿਲ ਦੀ ਜਵਾਨੀ ਆਪ ਹੀ ਸੁਣ ਲਵੋ ਕਿਸ ਤਰ੍ਹਾਂ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਨੇ ਤੇ ਲੋਕਾਂ ਨੂੰ ਅਪੀਲ ਵੀ ਕਰਦੇ ਪਏ ਨੇ ਕਿ ਤੁਸੀਂ ਵੀ ਇਸ ਤਰ੍ਹਾਂ ਲੋਕਾਂ ਦੀ ਮਦਦ ਕਰੋ ਬਹੁਤ ਸਤਿਕਾਰਯੋਗ ਸਾਰੇ ਅਨੁਸਤਿ ਕਾਲ ਜੀ ਮੈਂ ਹਾਂ ਤੁਹਾਡਾ ਆਪਣਾ ਗੁੱਬੀ ਗਿਲ ਪਿਆਰੇ ਦੋਸਤੋ ਅੱਜ ਇੱਕ ਬੇਨਤੀ ਕਰਨ ਲਈ ਤੁਹਾਡੇ ਸਾਹਮਣੇ ਆਇਆ ਹਾਂ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਤਕਰੀਬਨ 8 ਜ਼ਿਲ੍ਹੇ ਪਾਣੀ ਪਾਣੀ ਹੋਇਆ ਪਿਆ ਖੜਾ ਦੇ ਵਿੱਚ ਪਿਆ ਹੋਇਆ ਪੰਜਾਬ ਸਾਡੀਆਂ ਪੈਣਾ ਸਾਡੇ ਭਰਾ ਸਾਡੇ ਬਜ਼ੁਰਗ ਤੇ ਸਾਡੇ ਬੱਚੇ ਛੱਤਾਂ ਤੇ ਭੁੱਖਣ ਪਾਣੇ ਬੈਠੇ ਨੇ ਉਹਨਾਂ ਕੋਲ ਪੀਣ ਨੂੰ ਪਾਣੀ ਵੀ ਨਹੀਂ ਖਾਣ ਨੂੰ ਕੁਝ ਵੀ ਨਹੀਂ ਜਾਨਵਰਾਂ ਵਾਸਤੇ ਚਾਰਾ ਨਹੀਂ ਬੱਚਿਆਂ ਲਈ ਦੁੱਧ ਹੈ ਕੁਝ ਲੋਕ ਕੋਸ਼ਿਸ਼ ਕਰ ਰਹੇ ਨੇ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ ਨੇ ਲੇਕਿਨ ਇਹ ਕਾਫੀ ਨਹੀਂ ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਣੇ ਆਨ ਨਾਲ ਖੜੀਏ ਆਓ ਸਾਰੇ ਰਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦੇਈਏ ਮੈਂ ਇਹ ਨਹੀਂ ਕਹਿੰਦਾ ਕਿ ਲੱਖ ਰੁਪਏ ਲਾ ਦੇ पता करो कि किस तरह उन्होंने तक की चीज की जरूरत है पहुँचाई जा सकती है वो सारिया चीजा और रसद किसी तो पुछ के किसी संस्था न मिल के ओ तक पहुँचाई जाए जिन्हें जो भी तुसी हो बेशक कोई हजार कोई पांच सौ कोई सौ जिन्हें जोगा कोई है उन्नी मदद करेगी असि भी कोशिश कर रहे बहुत सारे सज्जन लगे हुए ने उधर होर भी कोशिश करा ਪੰਜਾਬ ਨੇ ਹਮੇਸ਼ਾ ਵੱਡੀਆਂ-ਵੱਡੀਆਂ ਜੰਗਾਂ ਜਿੱਤੀਆਂ ਇਹ ਵੀ ਜਿੱਤ ਲੈ ਜਿਹੜੇ ਹੜੱਚ ਕਿਰੇ ਹੋਏ ਨੇ ਉਹਨਾਂ ਲਈ ਮੈਂ ਇਹੋ ਕਹਿਣਾ ਚਾਹਣਾ ਜਦ ਵੀ ਮਨ ਉਦਾਸ ਹੋਵੇ ਤਾਂ ਕਲਗੀਧਰ ਪਾਤਸ਼ਾਹ ਵਰ ਧਿਆਨ ਕਰ ਲਿਆ ਕਰੋ ਸਭ ਕੁਝ ਵਾਰਤਾ ਸੀ ਉਹਨਾਂ ਲਈ ਕੁਝ ਵੀ ਨਹੀਂ ਰਿਆ ਸੀ ਕੋਲੇ ਚਾਰੇ ਸੈਬਜ਼ਾ ਤੇ ਪੰਜ ਪਿਆਰੇ ਪਿਆਰੇ ਸਿੱਖ ਸਰਬ ਸੰਸਵਾਰ ਕੇ ਫੇਰ ਵੀ ਚੜਦੀ ਕਲਾ ਚ ਰਹੇ ਤੁਸੀਂ ਚੜਦੀ ਕਲਾ ਚ ਰਹਣ ਤੁਹਾਡੇ ਆਪਣੇ ਤੁਹਾਡੇ ਪਿਆਰੇ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ ਉਸ ਮਾਲਕ ਤੇ ਭਰੋਸਾ ਰੱਖੋ ਤੇ ਆਪਾਂ ਇਹ ਜੰਗ ਜਿੱਤ ਕੇ ਰਹਿਣੀ ਵਾਹਿਗੁਰੂ ਤੁਹਾਡੇ ਨਾਲ ਸਤਿ ਸ਼ਕਾ